ਅਸਲਾ ਸਪਲਾਈ ਕਰਨ ਵਾਲੇ ਇੱਕ ਹੋਰ ਅੰਤਰਰਾਸ਼ਟਰੀ ਗਰੋਹ ਦਾ ਪਰਦਾਫਾਸ਼, ਚੌਦਾਂ ਅਸਲਿਆਂ ਸਮੇਤ ਤਿੰਨ ਦੋਸ਼ੀ ਗ੍ਰਿਫਤਾਰ। ਐਮਪੀ ਤੋਂ ਹਥਿਆਰ ਬਣਾਉਣ ਵਾਲਾ ਵੀ ਕੀਤਾ ਗ੍ਰਿਫਤਾਰ। ਅੱਜ ਖੰਨਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਚੌਦਾਂ ਅਸਲਿਆਂ ਸਮੇਤ ਤਿੰਨ ਦੋਸ਼ੀਆਂ ਨੂੰ ਪੁਲਿਸ ਨੇ ਕਾਬੂ ਕੀਤਾ। ਐਸਐਸਪੀ ਖੰਨਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਸਮਰਾਲਾ ਪੁਲਿਸ ਨੇ ਮਾੜੇ ਅਨਸਰਾਂ ਵਿਰੁੱਧ ਆਈਟੀਆਈ ਸਮਰਾਲਾ ਵਿਖੇ ਨਾਕਾ ਲਗਾਇਆ ਹੋਇਆ ਸੀ, ਤਾਂ ਮਾਛੀਵਾੜਾ ਸਾਈਡ ਤੋਂ ਇੱਕ ਰੋਡਾ ਨੌਜਵਾਨ ਆ ਰਿਹਾ ਸੀ। ਜਦੋਂ ਸ਼ੱਕ ਦੀ ਬਿਨਾਂ ਤੇ ਉਸ ਨੂੰ ਰੋਕਿਆ ਗਿਆ ਅਤੇ ਪੁੱਛਗਿੱਛ ਦੌਰਾਨ ਉਸਨੇ ਆਪਣਾ ਨਾਮ ਸਤਨਾਮ ਸਿੰਘ ਧਾਲੀਵਾਲ ਵਾਸੀ ਨਾਲਾਗੜ੍ਹ ਦੱਸਿਆ। ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਪਾਸੋਂ ਇੱਕ ਦੇਸੀ ਪਿਸਟਲ ਬੱਤੀ ਬੋਰ ਸਮੇਤ ਮੈਗਜ਼ੀਨ ਅਤੇ ਇੱਕ ਜਿੰਦਾ ਕਾਰਤੂਸ ਬਰਾਮਦ ਹੋਇਆ। ਅਗਲੀ ਪੁੱਛਗਿੱਛ ਦੌਰਾਨ ਸਤਨਾਮ ਸਿੰਘ ਨੇ ਦੱਸਿਆ ਕਿ ਉਹ ਇਹ ਅਸਲਾ ਮੱਧ ਪ੍ਰਦੇਸ਼ ਤੋਂ ਇਕਬਾਲ ਸਿੰਘ, ਜੋ ਕਿ ਗਦਵਾਨੀ ਮੱਧ ਪ੍ਰਦੇਸ਼ ਦਾ ਰਹਿਣ ਵਾਲਾ ਹੈ, ਉਸ ਤੋਂ ਤਿਆਰ ਲੈ ਕੇ ਆਂਦਾ ਹੈ। ਇਸ ਤੋਂ ਬਾਅਦ ਸਪੈਸ਼ਲ ਪੁਲਿਸ ਟੀਮ ਵੱਲੋਂ ਮੱਧ ਪ੍ਰਦੇਸ਼ ਤੋਂ ਇਕਬਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਪਾਸੋਂ ਛੇ ਪਿਸਟਲ ਸਮੇਤ ਮੈਗਜ਼ੀਨ ਬੱਤੀ ਬੋਰ ਅਤੇ ਇੱਕ ਪਿਸਟਲ ਸਮੇਤ ਮੈਗਜ਼ੀਨ ਤੀਹ ਬੋਰ ਬਰਾਮਦ ਕੀਤੀ। ਐਸਐਸਪੀ ਖੰਨਾ ਨੇ ਦੱਸਿਆ ਕਿ ਇਕਬਾਲ ਸਿੰਘ ਮੱਧ ਪ੍ਰਦੇਸ਼ ਵਿੱਚ ਹਥਿਆਰ ਬਣਾਉਣ ਦਾ ਕੰਮ ਕਰਦਾ ਹੈ। ਇਸ ਦੇ ਖਿਲਾਫ ਪਹਿਲਾਂ ਵੀ ਕਈ ਮੁਕੱਦਮੇ ਅਸਲਾ ਐਕਟ ਦੇ ਦਰਜ ਹਨ। ਪੁੱਛਗਿੱਛ ਦੌਰਾਨ ਇਕਬਾਲ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਆਕਾਸ਼ ਡਾਵਰ ਵਾਸੀ ਪਿਸੋਲਾ ਉਸ ਪਾਸੋਂ ਛੇ ਪਿਸਟਲ ਅੱਗੇ ਸਪਲਾਈ ਕਰਨ ਲਈ ਲੈ ਗਿਆ ਹੈ। ਪੁਲਿਸ ਵੱਲੋਂ ਆਕਾਸ਼ ਡਾਵਰ ਨੂੰ ਮੁਕੱਦਮੇ ਵਿੱਚ ਨਾਮਜ਼ਦ ਕਰਕੇ ਗ੍ਰਿਫਤਾਰ ਕਰਨ ਤੋਂ ਬਾਅਦ ਉਸ ਪਾਸੋਂ ਪੰਜ ਪਿਸਟਲ ਬੱਤੀ ਬੋਰ ਅਤੇ ਇੱਕ ਪਿਸਟਲ ਤੀਹ ਬੋਰ ਦੀ ਬਰਾਮਦ ਹੋਈ ਹੈ। ਪੁਲਿਸ ਵੱਲੋਂ ਅੱਗੇ ਦੀ ਤਫਤੀਸ਼ ਜਾਰੀ ਹੈ। ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਵਿਸ਼ੇਸ਼ ਰਿਪੋਰਟ।
ਦੀ ਪ੍ਰੈਸ ਕਾਨਫਰੰਸ ਦਾ ਮੋਟਿਵ ਹੈ ਜੀ, ਅ, ਜਿਹੜਾ ਮਾਨਯੋਗ ਮੁੱਖ ਮੰਤਰੀ ਪੰਜਾਬ ਔਰ ਸਾਡੇ ਡੀਜੀਪੀ ਪੰਜਾਬ ਵੱਲੋਂ ਸਾਨੂੰ ਸਾਰੇ ਹੀ ਪੰਜਾਬ ਪੁਲਿਸ ਨੂੰ ਸਖਤ ਹਦਾਇਤਾਂ ਹੈ ਕਿ ਜਿਹੜੇ ਵੀ ਮਾੜੇ ਅਨਸਰ ਹੈ, ਉਹਨਾਂ ਤੇ ਕੋਈ ਨਾ ਕੋਈ ਮੁਹਿੰਮ ਚੱਲਦੀ ਰਹੇ। ਇਸੇ ਤਰ੍ਹਾਂ ਹੀ ਖੰਨਾ ਪੁਲਿਸ ਨੇ ਪਿਛਲੇ ਸਾਲ ਦੀ ਤਰ੍ਹਾਂ ਹੀ ਸਾਡੀ ਟੀਮ ਨੂੰ ਇਸ ਵਾਰ ਵੀ ਸਕਸੈਸ ਮਿਲੀ ਹੈ, ਜਦੋਂ ਸਾਡੇ ਐਸਪੀਡੀ ਸੌਰਵ ਜਿੰਦਲ, ਇਹਨਾਂ ਦੀ ਸੁਪਰਵਿਜ਼ਨ 'ਚ ਡੀਐਸਪੀਡੀ ਸੁਖਮ੍ਰਿਤ ਅ, ਰੰਧਾਵਾ ਔਰ ਸਾਡੇ ਇੰਚਾਰਜ ਸੀਆਈਏ ਇੰਸਪੈਕਟਰ ਅਮਨ ਔਰ ਇਹਨਾਂ ਦੀ ਟੀਮ ਸਾਰੀ, ਇਹਨਾਂ ਦੇ ਨਾਲ ਮਿਲ ਕੇ ਜਿਹੜੀ ਸਬ ਡਿਵੀਜ਼ਨ ਸਮਰਾਲਾ, ਇਹਨਾਂ ਸਾਰਿਆਂ ਨੇ ਜੁਆਇੰਟ ਐਫਰਟ ਨਾਲ ਇੱਕ ਅਸਲਾ ਸਪਲਾਈ ਕਰਨ ਵਾਲੇ ਇੱਕ ਹੋਰ ਇੰਟਰਸਟੇਟ ਗਿਰੋਹ ਦਾ ਪਰਦਾਫਾਸ਼ ਕੀਤਾ ਤੇ ਸਾਨੂੰ ਤਿੰਨ ਮੁਲਜ਼ਮਾਂ ਦੀ ਅਸੀਂ ਗ੍ਰਿਫਤਾਰੀ ਕੀਤੀ ਹੈ ਔਰ ਇਸ ਕੇਸ 'ਚ ਸਾਨੂੰ ਚੌਦਾਂ ਇਲੀਗਲ ਅਸਲਿਆਂ ਦੀ ਬਰਾਮਦਗੀ ਹੋਈ ਹੈ। ਇਹਨਾਂ 'ਚੋਂ ਜਿਹੜੇ ਸਾਡੇ ਤਿੰਨ ਦੋਸ਼ੀ ਹੈ, ਉਹਨਾਂ 'ਚੋਂ ਇੱਕ ਮੱਧ ਪ੍ਰਦੇਸ਼, ਦੋ ਦੋਸ਼ੀ ਮੱਧ ਪ੍ਰਦੇਸ਼ ਦੇ ਹੈ, ਜਿਨ੍ਹਾਂ 'ਚੋਂ ਇੱਕ ਮੈਨੂਫੈਕਚਰ ਕਰਦਾ, ਮਤਲਬ ਉਹ ਆਪਣੇ ਘਰ 'ਚ ਹੀ ਇਹਨਾਂ ਦੀ ਅਸੈਂਬਲਿੰਗ ਕਰਦਾ ਵੈਪਨਸ ਦੀ। ਇਹਦੀ ਡਿਟੇਲ 'ਚ ਜੀ ਮੈਂ ਦੱਸਣਾ ਚਾਹਾਂਗੀ ਕਿ ਉਨੱਤੀ ਜਨਵਰੀ ਨੂੰ ਸਾਡੀ ਸਮਰਾਲਾ ਥਾਣੇ ਦੀ ਪੁਲਿਸ ਪਾਰਟੀ ਅਰਾਊਂਡ ਆਈਟੀਆਈ ਸਮਰਾਲਾ ਦੇ ਏਰੀਆ 'ਚ ਮੌਜੂਦ ਸੀ, ਜਦੋਂ ਉਹਨਾਂ ਨੇ ਇੱਕ ਸ਼ੱਕੀ ਵਿਅਕਤੀ ਨੂੰ ਇੰਟਰਸੈਪਟ ਕੀਤਾ ਤੇ ਅ, ਨੇ ਅਪ- ਜਦੋਂ ਉਹਨੂੰ ਪੁੱਛਿਆ ਗਿਆ ਉਹਦਾ ਨਾਮ ਵਗੈਰਾ, ਸੋ ਉਹਨੇ ਆਪਣਾ ਨਾਮ ਸਤਨਾਮ ਸਿੰਘ ਧਾਲੀਵਾਲ, ਵਾਸੀ ਨਾਲਾਗੜ੍ਹ, ਸੋਲਨ, ਹਿਮਾਚਲ ਪ੍ਰਦੇਸ਼ ਦੱਸਿਆ। ਤੇ ਜਦੋਂ ਉਹਦੀ ਤਲਾਸ਼ੀ ਲਈ ਗਈ, ਉਹਦੇ ਤੋਂ ਸਾਨੂੰ ਇੱਕ ਪਿਸਟਲ, ਅ, ਅ, ਦੇਸੀ ਪਿਸਟਲ ਬੱਤੀ ਬੋਰ ਬਰਾਮਦ ਹੋਈ ਵਿਦ ਮੈਗਜ਼ੀਨ। ਔਰ ਉਸ ਬਿਹਾਫ ਤੇ ਅਸੀਂ F I R number twenty two dated ਉਨੱਤੀ ਇੱਕ ਦੋ ਹਜ਼ਾਰ ਚੌਵੀ under various sections of Arms Act ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਥਾਣਾ ਥਾਣਾ ਸਮਰਾਲਾ 'ਚ ਦਰਜ ਕੀਤਾ ਸੀਗਾ। ਤੇ ਅੱਗੇ ਜਦੋਂ ਅਸੀਂ ਤਫਤੀਸ਼ ਕੀਤੀ, ਉਸ ਦੋਸ਼ੀ ਦੀ ਪੁੱਛਗਿੱਛ 'ਚ ਪਤਾ ਲੱਗਿਆ ਕਿ ਪਿੱਛੋਂ ਜਦੋਂ ਅਸੀਂ ਬੈਕਵਰਡ ਲਿੰਕੇਜ ਵੱਲ ਗਏ ਤੇ ਉਹਨੇ ਦੱਸਿਆ ਕਿ ਇਹ ਜਿਹੜਾ ਪਿਸਟਲ ਹੈ ਉਹ ਇੱਕ ਇਕਬਾਲ ਸਿੰਘ, ਵਾਸੀ ਗੰਧਵਾਨੀ, ਅ, ਥਾਣਾ ਗੰਧਵਾਨੀ, ਜ਼ਿਲ੍ਹਾ ਧਾਰ, ਮੱਧ ਪ੍ਰਦੇਸ਼, ਉੱਥੋਂ ਲੈ ਕੇ ਆਇਆ ਹੈ ਤੇ ਅਸੀਂ ਇਸ ਨੂੰ ਨੋਮੀਨੇਟ ਕਰ ਲਿਆ। ਤੇ ਸਾਡੀ ਜਿਹੜੀ ਸੀ ਆਈ ਏ ਦੀ ਸਪੈਸ਼ਲ ਟੀਮ ਅਸੀਂ ਥਰੂ ਪ੍ਰੋਪਰ ਪ੍ਰੋਸੀਜਰ ਉੱਥੇ ਡਿਸਪੈਚ ਕੀਤੀ ਮੱਧ ਪ੍ਰਦੇਸ਼ ਇਹਨੂੰ ਰਾਊਂਡ ਅਪ ਕਰਨ ਲਈ। ਤੇ ਉੱਥੇ ਸਾਨੂੰ ਇਹ ਇਕਬਾਲ ਸਿੰਘ ਸਾਡੀ ਸੀ ਆਈ ਏ ਟੀਮ ਨੂੰ ਅ, ਲੱਭ ਗਿਆ ਔਰ ਜਦੋਂ ਇਹਨੂੰ ਅਰੈਸਟ ਕੀਤਾ ਗਿਆ ਤੇ ਉਹਦੇ ਪਾਸੋਂ ਸਾਨੂੰ ਛੇ ਪਿਸਟਲ ਬੱਤੀ ਬੋਰ ਔਰ ਇੱਕ ਪਿਸਟਲ ਤੀਹ ਬੋਰ ਦਾ ਰਿਕਵਰ ਹੋਇਆ। ਤੇ ਅ, ਉਸ ਤੋਂ ਬਾਅਦ ਇਹ ਵੀ ਪਤਾ ਲੱਗਿਆ ਕਿ ਜਿਹੜਾ ਇਹ ਇਕਬਾਲ ਹੈ, ਇਹ ਉੱਥੇ ਅਸਲਾ ਬਣਾਉਣ ਦਾ ਕੰਮ ਕਰਦਾ, ਮਤਲਬ he is assembling all these weapons himself. ਤੇ ਇਹ ਵੀ ਪਤਾ ਲੱਗਿਆ ਕਿ ਇਸ ਦੇ ਖਿਲਾਫ ਪਹਿਲਾਂ ਵੀ ਮੱਧ ਪ੍ਰਦੇਸ਼ 'ਚ ਕਾਫੀ ਸਾਰੇ ਅਸਲਾ ਐਕਟ ਦੇ ਐਫ ਆਈ ਆਰਸ ਲੌਜਡ ਹੈ। ਅ, ਔਰ ਉਸ ਤੋਂ ਬਾਅਦ ਦੌਰਾਨੇ ਤਫਤੀਸ਼ ਨੇ ਇਹ ਵੀ ਦੱਸਿਆ ਕਿ ਇਸ ਤੋਂ ਫਿਰ ਅਸੀਂ ਪੁੱਛਿਆ ਵੀ ਕਿਹਨੂੰ ਕਿਹਨੂੰ ਤੂੰ ਸਪਲਾਈ ਕੀਤਾ, ਤੇ ਇਹਨੇ ਪੁੱਛਗਿੱਛ 'ਚ ਇੱਕ ਹੋਰ ਬੰਦੇ ਦਾ ਨਾਂ ਲਿਆ ਕਿ ਕੁਝ ਸਮਾਂ ਪਹਿਲਾਂ ਹੀ ਇੱਕ ਆਕਾਸ਼ ਡਾਵਰ, ਵਾਸੀ ਪਿਸ਼ੋਲਾ, ਜ਼ਿਲ੍ਹਾ ਬੜਵਾਨੀ, ਥਾਣਾ ਸਟੇਟ ਮੱਧ ਪ੍ਰਦੇਸ਼, ਇਹ ਰੀਸੈਂਟਲੀ ਇਹਦੇ ਤੋਂ ਛੇ ਪਿਸਟਲ ਅੱਗੇ ਸਪਲਾਈ ਕਰਨ ਲਈ ਲੈ ਕੇ ਗਿਆ ਹੈ। ਸੋ ਸਾਡੀ ਟੀਮ ਨੇ ਉਹਨੂੰ ਵੀ ਨੋਮੀਨੇਟ ਕਰਕੇ ਉਹਦੇ ਅ, ਉਹਨੂੰ ਵੀ ਅਰੈਸਟ ਕੀਤਾ ਤੇ ਉਸ ਪਾਸੋਂ ਪੰਜ ਪਿਸਟਲ ਬੱਤੀ ਬੋਰ ਔਰ ਇੱਕ ਪਿਸਟਲ ਤੀਹ ਬੋਰ ਦੀ ਬਰਾਮਦ ਹੋਈ ਹੈ। ਸੋ ਕੁੱਲ ਮਿਲਾ ਕੇ ਸਾਨੂੰ ਇਸ ਕੇਸ 'ਚ ਇੱਕ ਪਲੱਸ ਇੱਕ ਪਲੱਸ ਤੇਰਾਂ, ਚੌਦਾਂ ਵੈਪਨਸ ਦੀ ਰਿਕਵਰੀ ਹੋਈ ਹੈ, ਜੋ ਕਿ ਆਬਵੀਅਸਲੀ ਜਿਹੜੇ ਇਲੀਗਲ ਵੈਪਨ ਹੈ ਉਹ ਕਿਸੇ ਕ੍ਰਾਈਮ ਦੇ ਮੰਤਵ ਲਈ ਹੀ ਬਣਦੇ ਹੈਗੇ। ਸੋ ਸਾਡੀ ਟੀਮ ਨੇ ਆਪਣੀ ਪ੍ਰੋਐਕਟਿਵ ਐਫਰਟਸ ਨਾਲ ਬਹੁਤ ਵਧੀਆ ਹਾਰਡ ਵਰਕ ਕਰਕੇ ਇੱਕ ਕਈ ਤਰ੍ਹਾਂ ਦੇ ਵੱਡੇ ਕ੍ਰਾਈਮਸ ਜੋ ਹੋ ਸਕਦੇ ਸੀ, ਉਹਨਾਂ ਨੂੰ ਪ੍ਰੀਐਮਪਟ ਪ੍ਰੀਵੈਂਟ ਕੀਤਾ। ਔਰ ਅ, ਇਹਦੇ ਨਾਲ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਸਤਨਾਮ ਸਿੰਘ ਹੈ ਹਿਮਾਚਲ ਵਾਲਾ, ਅ, ਇਹਦੇ ਤੇ ਜੀ ਪਹਿਲਾਂ ਨੌ ਪਰਚੇ ਦਰਜ ਹੈਗੇ। ਇਹ ਬੱਤੀ ਸਾਲ ਦਾ ਹੈਗਾ ਤੇ ਲੇਬਰ ਦਾ ਕੰਮ ਕਰਦਾ, ਬਟ ਇਹਦੇ ਤੇ ਪਹਿਲਾਂ ਲੜਾਈ ਝਗੜੇ ਦੇ ਸੱਤ ਜੋ ਸਾਨੂੰ ਪਤਾ ਲੱਗਿਆ ਔਰ ਦੋ ਮੁਕੱਦਮੇ ਐਨ ਡੀ ਪੀ ਐਸ ਦੇ ਹਿਮਾਚਲ ਪ੍ਰਦੇਸ਼ 'ਚ ਦਰਜ ਹੈ। ਤੇ ਇਕਬਾਲ ਸਿੰਘ ਤੇ ਮੱਧ ਪ੍ਰਦੇਸ਼ 'ਚ ਅਰਾਊਂਡ ਚਾਰ ਮੁਕੱਦਮੇ ਦਰਜ ਹੈ ਅਸਲਾ ਐਕਟ ਦੇ। ਔਰ ਇਨਫੈਕਟ ਇਹਦਾ ਅ, ਇੱਕ ਮਰਡਰ ਦੇ ਕੇਸ 'ਚ ਇੱਕ ਸੌ ਵੀਹ ਬੀ ਦਾ ਜੋ ਪ੍ਰੀਲਿਮਿਨਰੀ ਪਤਾ ਲੱਗਿਆ, ਉਹਦੇ 'ਚ ਵੀ ਨਾਮਜ਼ਦ ਹੈ। ਔਰ ਜਿਹੜਾ ਆਕਾਸ਼ ਡਾਵਰ ਹੈ, ਉਹਦਾ ਹੁਣ ਤੱਕ ਦੀ ਤਫਤੀਸ਼ 'ਚੋਂ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਸਾਹਮਣੇ ਆਈ।
ਮੈਮ ਜੀ, ਕਿਸ ਕੈਟਾਗਰੀ ਦੇ ਜਿਹੜੇ ਕ੍ਰਿਮੀਨਲਸ ਨੇ, ਉਹਨਾਂ ਨੂੰ ਸਪਲਾਈ ਕਰਦੇ ਸੀ?
ਸੀ, ਹਲੇ ਤਾਂ it's too early for me to tell, but ਕਿਉਂਕਿ ਇਹ ਅ, ਜਿਹੜਾ ਇਕਬਾਲ ਹੈਗਾ, ਇਹਦੀ ਇੱਕ ਤਾਂ ਇਹ ਆਪ ਹੀ ਬਣਾਉਂਦਾ ਹੈ ਔਰ ਇਸ ਕਰਕੇ ਜਿਵੇਂ ਪਹਿਲਾਂ ਵੀ ਅਸੀਂ ਮੈਨੂਫੈਕਚਰਰਸ ਲੈ ਕੇ ਆਏ ਹੈ, ਕਈ ਵਾਰ ਇਹਨਾਂ ਨੂੰ ਨਹੀਂ ਪਤਾ ਹੁੰਦਾ ਕਿ ਕਿਸ ਹੱਦ 'ਚ ਅੱਗੇ ਚਲੇ ਜਾਣੇ ਆ, ਬਟ ਸਿੰਸ ਇਲੀਗਲ ਵੈਪਨ ਹੈ ਤਾਂ ਡੈਫੀਨੇਟਲੀ ਕਿਸੇ ਕ੍ਰਾਈਮ ਪਰਪਸ ਲਈ ਹੁੰਦੇ। ਸੋ ਅਗਰ ਕੋਈ ਵੱਡਾ ਇਸ ਤੋਂ ਪਤਾ ਲੱਗੇਗਾ ਡਿਊਰਿੰਗ ਅਸੀਂ ਰਿਮਾਂਡ ਇਹਨਾਂ ਦਾ ਲਵਾਂਗੇ, ਉਹਦੇ 'ਚ ਪਤਾ ਲੱਗੇਗਾ ਕਿੱਥੇ ਜਾਣਾ ਸੀਗਾ।
ਇਹਨਾਂ ਦਾ ਆਪਸੀ ਮੇਲ ਕਿਸ ਤਰ੍ਹਾਂ ਹੋਇਆ ਜੀ? ਉਹ ਹਿਮਾਚਲ ਦਾ ਰਹਿਣ ਵਾਲਾ ਸਤਨਾਮ ਸਿੰਘ ਜੀ ਨੂੰ ਸਪਲਾਈ ਕਰਨ ਲਈ ਭੇਜਿਆ ਸੀਗਾ ਜੀ।
ਸੀ, ਲਾਈਕ ਮੈਂ ਹਰ ਵਾਰੀ ਕਹਿੰਦੀ ਹਾਂ, ਅੱਜ ਕੱਲ੍ਹ it is very easy on social media ਅਤੇ ਆਪਣੇ ਫੋਨਸ ਦੇ ਥਰੂ ਵੀ ਅੱਜ ਕੱਲ੍ਹ ਇਹਨਾਂ ਦੇ ਜ਼ਿਆਦਾ ਕਨੈਕਸ਼ਨ ਬਣਦੇ ਆ। ਇੱਕ ਨੈਟਵਰਕ ਇਸ ਤਰ੍ਹਾਂ ਦਾ ਹੁੰਦਾ ਵੀ ਕਿਹੜਾ ਸਪਲਾਈ ਕਰਦਾ, ਕਿਹੜਾ ਮੈਨੂਫੈਕਚਰਰ ਹੈ। ਹੁਣ ਤੱਕ ਸਾਨੂੰ ਇਹੀ ਪਤਾ ਲੱਗਿਆ ਕਿ ਥਰੂ that only ਇਹਨਾਂ ਦਾ ਆਪਸ 'ਚ ਮੇਲ ਮਿਲਾਪ ਹੋਇਆ।
ਜਿਹੜਾ
ਕੋਈ ਗੈਂਗਸਟਰ ਲਿੰਕ ਸਾਹਮਣੇ ਆਇਆ ਜੀ ਕੁਝ ਥੋੜ੍ਹਾ ਬਹੁਤ?
ਹਾਲੇ ਤੱਕ ਜੀ, ਹਾਲੇ ਤੱਕ ਕੋਈ ਇੱਦਾਂ ਦਾ ਲੱਗਿਆ।
ਮੈਮ, ਪੰਜਾਬ ਨੂੰ ਕਿਉਂ ਚੁਣਦੇ ਅਸਲ ਉਹ ਸਪਲਾਈ?
ਸੀ, ਪੰਜਾਬ ਨੂੰ ਕਿਉਂ ਚੁਣਦੇ ਆ?
ਜੀ।
ਸੀ, ਬੇਸਿਕਲੀ ਅਸੀਂ ਤਾਂ ਇੱਥੇ ਪੰਜਾਬ 'ਚ ਬੈਠੇ ਤਾਂ ਅਸੀਂ ਤਾਂ ਮਤਲਬ I can pin point, ਇਹ ਹਰਿਆਣਾ ਟਰਾਈ ਸਿਟੀ 'ਚ ਵੀ ਹੋ ਸਕਦਾ, ਹੋਰ ਸਟੇਟਸ 'ਚ ਵੀ ਹੋ ਸਕਦਾ, ਬਟ ਸਾਡੀ ਡਿਊਟੀ ਹੈ ਕਿ ਆਪਣੇ ਏਰੀਆ ਨੂੰ ਜਿੰਨਾ ਅਸੀਂ ਪ੍ਰੀਵੈਂਟ ਕਰ ਸਕਦੇ ਕ੍ਰਾਈਮ ਹੋਣ ਤੋਂ। ਇਸ ਕਰਕੇ I I don't want to comment ਕਿ ਇਹ ਪੰਜਾਬ ਨੂੰ ਹੀ ਕਿਉਂ ਚੁਣਦੇ।
ਇਹ ਮਰਡਰ ਕੇਸ 'ਚ ਜੀ ਫਿਰ ਕਨਵਿਕਟਡ ਆ ਜਾਂ ਫਰਾਰ ਸੀ?
ਜੀ, ਇਹਦੇ 'ਚ I think ਇਹ ਮਰਡਰ ਕੇਸ ਦਾ ਮਰਡਰਰ ਨਹੀਂ ਹੈ ਜੋ ਹੁਣ ਤੱਕ ਪਤਾ ਲੱਗੇ, ਜਿੱਦਾਂ ਕ੍ਰਿਮੀਨਲ ਕਨਸਪੀਰੇਸੀ 'ਚ ਇਹਨੂੰ ਨਾਮਜ਼ਦ ਕੀਤਾ ਗਿਆ, ਬਟ ਕੋਈ ਵਾਂਟਡ ਨਹੀਂ ਹੈ ਜੋ ਹੁਣ ਤੱਕ ਸਾਨੂੰ ਪਤਾ ਲੱਗਿਆ।
ਮੈਮ ਜੀ, ਜਿੰਨੇ ਵੈਪਨ ਮਿਲੇ ਨੇ ਇਹਨਾਂ ਤੋਂ, ਇਹਨਾਂ ਦਾ ਕੋਈ ਮੇਨ ਖਾਸ ਵੱਡਾ ਮੋਟਿਵ ਹੋਏਗਾ ਜੀ?
ਸੀ, ਕਈ ਵਾਰੀ ਹੁੰਦਾ ਹੈ ਕਿ ਜਿਵੇਂ ਇਹਨਾਂ ਦੇ ਵੈਪਨਸ ਦੀ ਬਹੁਤ ਜ਼ਿਆਦਾ ਪ੍ਰਾਈਸ ਵੀ ਨਹੀਂ ਹੁੰਦੀ ਔਰ ਇੰਨੀ ਈਜ਼ੀਲੀ ਇਹ ਕਿਉਂਕਿ ਮੈਨੂਫੈਕਚਰ ਕਰਕੇ ਵੇਚ ਦਿੰਦੇ ਆ, ਤਾਂ ਅੱਗੇ ਵੇਚਣ ਲਈ ਇੱਕ ਪ੍ਰੋਫਿਟ ਮੋਟਿਵ ਵੀ ਹੁੰਦਾ ਹੈ ਔਰ ਕਈ ਕਈ ਜਗ੍ਹਾ ਅੱਗੇ ਜਾਣੇ ਹੁਣ ਉਹ ਅਸੀਂ ਪਤਾ ਕਰਾਵਾਂਗੇ। ਸੋ ਬਟ ਜਿੱਥੇ ਵੀ ਜਾਣਾ ਸੀਗਾ, ਹੁਣ ਤੱਕ ਤਾਂ ਇਹਨਾਂ ਦਾ ਇਹਨਾਂ ਵੈਪਨਸ ਨਾਲ ਤਾਂ ਐਟਲੀਸਟ ਕ੍ਰਾਈਮ ਪ੍ਰੀਵੈਂਟ ਹੋ ਗਿਆ, ਪ੍ਰੀਐਮਪਟ ਹੋ ਗਿਆ ਰਾਦਰ।
Thank you, thank you.